ਇੱਕ ਪੰਜਾਬੀ ਤੇ ਇੱਕ ਪ੍ਰਵਾਸੀ। ਜੋ ਪੰਜਾਬੀ ਆ, ਉਸ ਦੀ ਉਮਰ ਸੱਤਰ ਸਾਲ ਆ ਔਰ ਛੱਬੀ ਕਿਲੋਮੀਟਰ ਚੱਲਦਾ ਔਰ ਤੀਹ ਸਾਲ ਤੋਂ ਟੋਕਰੀਆਂ ਵੇਚ ਰਿਹਾ, ਤੇ ਜੋ ਪ੍ਰਵਾਸੀ ਆ, ਉਸ ਦੀ ਉਮਰ ਪੰਜਾਹ ਸਾਲ ਹੈ ਤੇ ਪੈਂਤੀ ਸਾਲ ਤੋਂ ਬੀੜੀਆਂ, ਸਿਗਰਟਾਂ ਤੇ ਆ ਗੁਟਕੇ ਵੇਚ ਰਿਹਾ। ਆ ਦੋ ਤਸਵੀਰਾਂ ਤੁਹਾਡੇ ਬਿਲਕੁਲ ਸਾਹਮਣੇ ਆ। ਪੰਜਾਬੀ ਤੀਹ ਸਾਲ ਤੋਂ ਟੋਕਰੀਆਂ ਵੇਚ ਰਿਹਾ, ਤਾਂ ਪ੍ਰਵਾਸੀ ਜੋ ਹੈ ਚੰਡੀਗੜ੍ਹ ਦੇ ਵਿੱਚ ਪੈਂਤੀ ਸਾਲ ਤੋਂ ਸਿਰਫ ਬੀੜੀਆਂ, ਸਿਗਰਟਾਂ ਤੇ ਗੁਟਕੇ ਵੇਚ ਰਿਹਾ, ਜੋ ਇਸ ਦੀ ਜ਼ੁਬਾਨੀ ਆ। ਹੁਣ ਤੁਸੀਂ ਦੋਹਾਂ ਦੇ ਵਿੱਚੋਂ ਕਿਸ ਨੂੰ ਕਹੋਗੇ ਕਿ ਮਿਹਨਤ ਕਰਨ ਕੌਣ ਆਇਆ ਤੇ ਕੌਣ ਮਿਹਨਤ ਕਰ ਰਿਹਾ? ਤਾਂ ਹੁਣ ਇਹ ਟੋਕਰੀਆਂ ਢੋਣ ਵਾਲਾ ਦੱਸ ਦਈਏ ਕਿ ਅੰਮ੍ਰਿਤਸਰ ਸਾਹਿਬ ਦੇ ਕੋਲ ਦਾ ਕੋਲ ਇੱਕ ਪਿੰਡ ਹੈ, ਉੱਥੋਂ ਦਾ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਵੀ ਦੇਵਾਂਗੇ। ਤਾਂ ਜੋ ਇਹ ਪ੍ਰਵਾਸੀ ਹੈ, ਇਹ ਚੰਡੀਗੜ੍ਹ ਦੇ ਵਿੱਚ ਪੈਂਤੀ ਸਾਲ ਤੋਂ ਗੁਟਕੇ, ਬੀੜੀਆਂ, ਸਿਗਰਟਾਂ, ਤੰਬਾਕੂ ਕਿਵੇਂ ਲੜੀਆਂ ਸਜਾ ਕੇ ਵੇਚ ਰਿਹਾ। ਤਾਂ ਇਸ ਦੇ ਬਾਰੇ ਜਦੋਂ ਅਸੀਂ ਜ਼ਿਕਰ ਕਰਦੇ ਆ ਤਾਂ ਫਿਰ ਲੋਕ ਕੀ ਕਹਿੰਦੇ ਨੇ ਕਿ ਇਹ ਗਰੀਬ ਬੰਦਾ, ਇਹ ਗਰੀਬ ਬੰਦੇ ਦੇ ਮਗਰ ਪੈਂਦੇ ਆ ਮੀਡੀਆ ਵਾਲੇ, ਤੇ ਗਰੀਬ ਬੰਦੇ ਦੇ ਮਗਰ ਪੈਂਦੇ ਆ ਪੁਲਿਸ ਵਾਲੇ, ਤਾਂ ਇਹਨਾਂ ਦੇ ਮਗਰ ਹੀ ਪੈਂਦਾ ਕਾਨੂੰਨ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਕੀ ਜੋ ਟੋਕਰੀਆਂ ਲੈ ਕੇ ਛੱਬੀ ਕਿਲੋਮੀਟਰ ਜਾਂਦਾ ਤਾਂ ਫਿਰ ਪੰਜ ਸੌ ਰੁਪਇਆ ਦਿਹਾੜੀ ਬਣਾਉਂਦਾ, ਛੱਬੀ ਕਿਲੋਮੀਟਰ ਦਾ ਪੈਂਡਾ ਸਾਈਕਲ ਤੇ ਕੱਢਦਾ ਇਹ ਪੰਜਾਬੀ ਔਰ ਬੜੀ ਹਿੰਮਤ ਵਾਲਾ। ਅਸੀਂ ਲੋਕਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਜਿੱਥੇ ਕਿਤੇ ਤੁਹਾਨੂੰ ਪੰਜਾਬੀ ਮਿਹਨਤ ਕਰਦਾ ਮਿਲਦਾ ਹੋਵੇ ਤੇ ਆਪਣੀ ਜੇਬ ਚੋਂ ਦਸਵੰਧ ਜ਼ਰੂਰ ਕੱਢਿਆ ਕਰੋ, ਸੌ ਦੋ ਸੌ ਰੁਪਇਆ ਜ਼ਰੂਰ ਦਿਆ ਕਰੋ ਜੋ ਮਿਹਨਤ ਕਰ ਰਿਹਾ। ਔਰ ਇਹ ਪੰਜਾਬੀ ਸਾਨੂੰ ਦੂਸਰੀ ਵਾਰ ਅੰਮ੍ਰਿਤਸਰ ਦੇ ਕੋਲ ਟੱਕਰ ਗਿਆ, ਤਾਂ ਆਪਣੇ ਪਿੰਡ ਤੋਂ ਤੇਰਾਂ ਕਿਲੋਮੀਟਰ ਇੱਕ ਸਾਈਡ ਨੂੰ ਜਾਂਦਾ ਲੈ ਕੇ ਟੋਕਰੀਆਂ ਅੰਮ੍ਰਿਤਸਰ ਵੱਲੇ ਮੰਡੀ ਦੇ ਵਿੱਚ, ਤਾਂ ਤੇਰਾਂ ਕਿਲੋਮੀਟਰ ਫਿਰ ਵਾਪਸ ਆਉਂਦਾ ਦੇ ਕੇ, ਤਾਂ ਉਹ ਦੱਸਦਾ ਕਿ ਪੰਜ ਛੇ ਸੌ ਰੁਪਇਆ ਮੇਰੀ ਦਿਹਾੜੀ ਬਣ ਜਾਂਦੀ ਆ ਔਰ ਤੀਹ ਸਾਲ ਤੋਂ ਮੈਂ ਟੋਕਰੀਆਂ ਢੋ ਰਿਹਾ। ਤਾਂ ਜਦੋਂ ਚੰਡੀਗੜ੍ਹ ਦੇ ਵਿੱਚ ਇਸ ਪ੍ਰਵਾਸੀ ਨਾਲ ਅਸੀਂ ਗੱਲ ਕਰੀ ਤਾਂ ਪ੍ਰਵਾਸੀ ਕਹਿੰਦਾ ਜੀ ਮੈਂ ਪੈਂਤੀ ਸਾਲ ਤੋਂ ਗੁਟਕੇ ਵੇਚ ਰਿਹਾ, ਪੈਂਤੀ ਸਾਲ ਤੋਂ ਮੈਂ ਨਸ਼ਾ ਵੇਚ ਰਿਹਾ, ਪੈਂਤੀ ਸਾਲ ਤੋਂ ਬੀੜੀਆਂ, ਸਿਗਰਟਾਂ, ਤੰਬਾਕੂ ਵੇਚ ਰਿਹਾ ਔਰ ਪੈਂਤੀ ਸਾਲ ਤੋਂ ਮੈਂ ਆਪਣੇ ਸਟੇਟ 'ਚੋਂ ਆ ਕੇ ਇੱਥੇ ਯੂਪੀ 'ਚੋਂ ਆ ਕੇ ਬੈਠਾ, ਤਾਂ ਇੱਥੇ ਚੰਡੀਗੜ੍ਹ 'ਚ ਲਗਾਤਾਰ ਮੈਂ ਇਸੇ ਜਗ੍ਹਾ ਬੈਠਾ ਹੋਇਆ। ਤਾਂ ਚੰਡੀਗੜ੍ਹ ਦਾ ਪ੍ਰਸ਼ਾਸਨ ਸੁੱਤਾ ਨਹੀਂ, ਜਾਗ ਰਿਹਾ, ਉਸ ਦੇ ਧਿਆਨ ਵਿੱਚ ਨਹੀਂ ਹੈ। ਹੈਲਥ ਡਿਪਾਰਟਮੈਂਟ ਦੇ ਕਿੰਨੇ ਕਿੰਨੇ ਅਫਸਰ ਕਰੋੜਾਂ ਰੁਪਿਆਂ ਦੀਆਂ ਕੋਠੀਆਂ ਬਣਾ ਚੁੱਕੇ ਨੇ, ਕਰੋੜਾਂ ਰੁਪਿਆਂ ਦੀਆਂ ਤਨਖਾਹਾਂ ਲੈ ਚੁੱਕੇ ਨੇ ਔਰ ਇੱਕ ਵਾਰ ਆਪਣੇ ਚੰਡੀਗੜ੍ਹ ਦੇ ਸੁਧਾਰ ਵਾਸਤੇ ਉਹਨਾਂ ਦੀ ਜ਼ੁਬਾਨ ਦੇ ਵਿੱਚੋਂ ਲਫ਼ਜ਼ ਨਹੀਂ ਨਿਕਲਿਆ, ਉਹਨਾਂ ਦੇ ਹੱਥਾਂ ਦੇ ਵਿੱਚ ਫੜਨ ਵਾਲਾ ਪੈਨ ਨਹੀਂ ਚੱਲਿਆ, ਕਿਉਂਕਿ ਉਹ ਪੈਨ ਦੇ ਕਾਬਲ ਤਾਂ ਨਹੀਂ ਸੀ। ਪਰ ਬੇਸ਼ਰਮੀ ਦੀ ਕੋਈ ਹੱਦ ਹੁੰਦੀ ਹੈ। ਕਿਵੇਂ ਜਿਹੇ ਅਫਸਰ ਹੋਣਗੇ, ਕਿਵੇਂ ਜਿਹਾ ਰਾਜ ਕਰਕੇ ਗਏ ਹੋਣਗੇ, ਤਾਂ ਕਿੰਨੇ ਬੇਸ਼ਰਮ ਹੋਣਗੇ ਜਿਹਨਾਂ ਬਿਲਕੁਲ ਹੀ ਧਿਆਨ ਨਹੀਂ ਦਿੱਤਾ ਕਿ ਸਾਡਾ ਚੰਡੀਗੜ੍ਹ ਸੁਥਰਾ ਹੋਣਾ ਚਾਹੀਦਾ, ਸਾਡਾ ਚੰਡੀਗੜ੍ਹ ਸੋਹਣਾ ਹੋਣਾ ਚਾਹੀਦਾ, ਸਾਡੇ ਚੰਡੀਗੜ੍ਹ ਦਾ ਵਿਕਾਸ ਹੋਣਾ ਚਾਹੀਦਾ ਔਰ ਸਾਡੇ ਚੰਡੀਗੜ੍ਹ ਦੇ ਵਿੱਚ ਨਸ਼ਾ ਨਹੀਂ ਹੋਣਾ ਚਾਹੀਦਾ।
ਇੰਨੀ ਬੇਸ਼ਰਮ ਪੁਣੇ ਦੀ ਹੱਦ ਏ ਕਿ ਏਡੇ ਏਡੇ ਬੇਸ਼ਰਮ ਅਫਸਰ ਹੋਣਗੇ ਜੋ ਰਾਜ ਕਰਕੇ ਚਲੇ ਗਏ, ਜੋ ਨੌਕਰੀਆਂ ਨਿਭਾ ਕੇ ਚਲੇ ਗਏ। ਕਾਹਦਾ ਹੈਲਥ ਡਿਪਾਰਟਮੈਂਟ ਹੈ, ਕਾਹਦੀਆਂ ਡਿਊਟੀਆਂ ਕਰੀਆਂ ਤਾਂ ਆਪਣੇ ਬੱਚਿਆਂ ਨੂੰ ਕੀ ਸਿੱਖਿਆ ਦਿੱਤੀ ਆ? ਮੈਂ ਤੇ ਕਹਾਂਗਾ ਕਿ ਜੋ ਹੈਲਥ ਡਿਪਾਰਟਮੈਂਟ ਦੇ ਅਫਸਰ ਡਿਊਟੀਆਂ ਕਰਕੇ ਚਲੇ ਗਏ, ਜਿਹਨਾਂ ਕਦੀ ਨੇਕੀ ਦਾ ਕੰਮ ਨਹੀਂ ਕਰਿਆ, ਜਿਹਨਾਂ ਨਸ਼ੇ ਦੇ ਖਿਲਾਫ ਆਵਾਜ਼ ਨਹੀਂ ਉਠਾਈ, ਇਹਨਾਂ ਦੇ ਬੱਚੇ ਹਰ ਨਸ਼ੇ ਤੇ ਲੱਗਣੇ ਚਾਹੀਦੇ ਆ। ਇਹਨਾਂ ਦੇ ਬੱਚੇ ਨੂੰ ਹਰ ਨਸ਼ੇ ਚੋਂ ਦੀ ਲੰਘਣਾ ਚਾਹੀਦਾ ਤੇ ਫਿਰ ਇਹਨਾਂ ਨੂੰ ਪਤਾ ਲੱਗੇ। ਅੱਗੇ ਬੱਚੇ ਵੀ ਉਸੇ ਤਰ੍ਹਾਂ ਦੇ, ਜਿੱਦਾਂ ਦੀ ਇੱਲ ਤੇ ਉਹੋ ਜਿਹੇ ਕੁੱਕ, ਜਿਹੋ ਜਿਹੀ ਕੁੱਕ ਉਹੋ ਜਿਹੇ ਕੁੱਕ ਦੇ ਬੱਚੇ, ਬੱਚੇ ਵੀ ਅੱਗੇ ਉਦਾਂ ਦੇ ਕਿ ਸਾਡੇ ਪਾਪਾ ਜੀ ਨੇ ਮਿਹਨਤ ਬੜੀ ਕਰੀ ਹੈ ਤੇ ਪਾਪਾ ਜੀ ਸਾਡੇ ਹੈਲਥ ਡਿਪਾਰਟਮੈਂਟ ਦੇ ਅਫਸਰ ਰਹੇ ਆ। ਆਹ ਅਫਸਰੀਆਂ ਕੀਤੀਆਂ ਨੇ ਚੰਡੀਗੜ੍ਹ ਦੇ ਵਿੱਚ, ਪਤਾ ਨਹੀਂ ਕੋਈ ਅਫਸਰ ਚੰਗਾ ਆਇਆ ਹੋਵੇਗਾ ਜਾਂ ਨਹੀਂ, ਲੇਕਿਨ ਆਹ ਤੁਸੀਂ ਵੇਖ ਲਓ ਹੁਣ ਕਿ ਆਹ ਚੰਡੀਗੜ੍ਹ 'ਚ ਪੈਂਤੀ ਸਾਲ ਤੋਂ ਇੱਕ ਜਗ੍ਹਾ ਬਹਿ ਕੇ ਪ੍ਰਵਾਸੀ ਗੁਟਕੇ ਵੇਚ ਰਿਹਾ, ਤਾਂ ਤਕਰੀਬਨ ਪ੍ਰਵਾਸੀਆਂ ਦਾ ਉੱਥੇ ਕਾਰੋਬਾਰ ਗੁਟਕਿਆਂ ਦਾ ਹੀ ਹੈ। ਚੰਡੀਗੜ੍ਹ ਦੇ ਵਿੱਚ ਨੱਬੇ ਪਰਸੈਂਟ ਪ੍ਰਵਾਸੀਆਂ ਦਾ ਕੰਮ ਗੁਟਕੇ, ਬੀੜੀਆਂ, ਸਿਗਰਟਾਂ, ਤੰਬਾਕੂ ਵੇਚਣਾ। ਤੇ ਚੰਡੀਗੜ੍ਹ ਦੇ ਲੋਕ ਬਿਲਕੁਲ ਗੁੰਮ ਪਏ ਨੇ, ਬਿਲਕੁਲ ਸੁੱਤੇ ਪਏ ਨੇ ਤੇ ਆਰਾਮ ਨਾਲ ਬਸ ਕੋਈ ਫਿਕਰ ਨਹੀਂ। ਆਮ ਜਨਤਾ ਨੇ ਇਹਨਾਂ ਨੂੰ ਕੀ ਕਹਿਣਾ, ਲੇਕਿਨ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ, ਜਿਨ੍ਹਾਂ ਨੇ ਤਨਖਾਹਾਂ ਲਈਆਂ ਨੇ, ਜਿਨ੍ਹਾਂ ਨੇ ਲੱਖਾਂ ਰੁਪਏ ਤਨਖਾਹਾਂ ਤੋਂ ਕਰੋੜਾਂ ਰੁਪਏ ਇਕੱਠਾ ਕਰਿਆ, ਜਿਨ੍ਹਾਂ ਨੇ ਆਪਣੇ ਮਹਿਲ ਬਣਾਏ ਨੇ ਚੰਡੀਗੜ੍ਹ ਦੇ ਵਿੱਚ, ਉਹਨਾਂ ਨੂੰ ਭੋਰਾ ਵੀ ਸ਼ਰਮ ਨਹੀਂ ਆਈ ਕਿ ਅਸੀਂ ਕੁਝ ਆਪਣੇ ਚੰਡੀਗੜ੍ਹ ਵਾਸਤੇ, ਆਪਣੇ ਜਿੱਥੇ ਅਸੀਂ ਰਹਿੰਦੇ ਆ ਉਸ ਜਗ੍ਹਾ ਦਾ, ਜਿੱਥੇ ਦਾ ਅਸੀਂ ਖਾਂਦੇ ਆ, ਉਸ ਜਗ੍ਹਾ ਵਾਸਤੇ ਅਸੀਂ ਕਦੇ ਕੋਈ ਆਵਾਜ਼ ਉਠਾਈਏ। ਤਾਂ ਆਹ ਤੁਹਾਨੂੰ ਦੋ ਫਰਕ ਅਸੀਂ ਦੱਸ ਦਿੱਤਾ ਆ। ਇੱਕ ਪੰਜਾਬੀ ਅੰਮ੍ਰਿਤਸਰ ਦੇ ਕੋਲ ਤੇਰਾਂ ਸਾਲ, ਇਹ ਤੇਰਾਂ ਕਿਲੋਮੀਟਰ ਜਾਣ ਤੇ ਤੇਰਾਂ ਕਿਲੋਮੀਟਰ ਆਉਣ ਸਾਈਕਲ ਤੇ, ਔਰ ਟੋਕਰੀਆਂ ਦੇ ਕੇ ਲੈ ਕੇ ਆਉਂਦਾ, ਤਾਂ ਛੱਬੀ ਛੱਬੀ ਕਿਲੋਮੀਟਰ ਪੈਂਡਾ ਬਣਦਾ। ਤੇ ਫਿਰ ਇਹ ਵੀ ਦੱਸ ਦਈਏ ਕਿ ਤੀਹ ਸਾਲ ਤੋਂ ਟੋਕਰੀਆਂ ਵੇਚ ਰਿਹਾ, ਤੀਹ ਸਾਲ ਤੋਂ। ਉਮਰ ਕਿੰਨੀ ਆ? ਸੱਤਰ ਸਾਲ। ਤੇ ਆਹ ਅਜੇ ਪੰਜਾਹ ਸਾਲਾਂ ਦਾ ਤੇ ਪੈਂਤੀ ਸਾਲ ਤੋਂ ਗੁਟਕੇ ਹੀ ਵੇਚ ਰਿਹਾ, ਬੀੜੀਆਂ, ਸਿਗਰਟਾਂ, ਤੰਬਾਕੂ ਵੇਚ ਰਿਹਾ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਗੱਲਬਾਤ ਤੁਹਾਨੂੰ ਪੰਜਾਬੀ ਦੀ ਵੀ ਸੁਣਾਉਂਦੇ ਆ, ਪੂਰੀ ਕਲੀਅਰ ਸੁਣਾਉਂਦੇ ਆ, ਤਾਂ ਫਿਰ ਤੁਸੀਂ ਸੁਣਨੀ ਆ ਤੇ ਵੀਡੀਓ ਉੱਤੇ ਕਮੈਂਟ ਜ਼ਰੂਰ ਕਰਨਾ ਔਰ ਸ਼ੇਅਰ ਜ਼ਰੂਰ ਕਰਨਾ। ਧੰਨਵਾਦ। ਅੰਕਲ ਜੀ, ਕਿਹੜੇ ਪਿੰਡ ਤੋਂ ਆਉਂਦੇ ਹੋ, ਕਿੰਨੀ ਦੂਰੀ ਤੇ ਜਾਂਦੇ ਹੋ?
ਤੇ ਨਾ ਸਾਮਨਗਰ।
ਸ਼ਾਮਨਗਰ।
ਹਾਂਜੀ।
ਤੇ ਕਿੰਨੇ ਕਿਲੋਮੀਟਰ ਪੈਂਡਾ ਬਣਦਾ?
ਬਾਰਾਂ ਤੇਰਾਂ ਕਿਲੋਮੀਟਰ ਇੱਥੋਂ ਬਣ ਜਾਂਦਾ।
ਇੱਕ ਸਾਈਡ ਤੇ ਤੇਰਾਂ ਦੂਣਾ ਛੱਬੀ, ਛੱਬੀ ਕਿਲੋਮੀਟਰ ਰੋਜ਼ ਚੱਲਦੇ ਹੋ?
ਹਾਂ, ਇੱਕ ਸਾਈਡ। ਹਾਂ। ਹਾਂਜੀ।
ਤੇ ਦਿਹਾੜੀ ਕਿੰਨੀ ਕੁ ਪੈ ਜਾਂਦੀ ਹੈ?
ਦਿਹਾੜੀ ਪੰਜ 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 ਕੁ ਸੌ ਹੀ ਤੇ।
ਪੰਜ ਛੇ ਸੌ।
ਹਾਂ।
ਤੇ ਕਿੰਨੇ ਕੁ ਸਾਲਾਂ ਤੋਂ ਕੰਮ ਕਰ ਰਹੇ ਹੋ?
ਇਹ ਹੋਈ ਚੱਲੇ ਵੀਹ ਤੀਹ ਸਾਲ ਲਾਗੇ, ਵੀਹ ਤੀਹ ਸਾਲਾਂ ਲਾਗੇ ਤੱਕ।
ਹੈਂ, ਤੀਹ ਸਾਲ ਦੇ ਲਗਭਗ।
ਹਾਂ।
ਇਹ ਇੰਨਾ ਪੈਂਡਾ ਸੜਕ ਦੇ ਉੱਤੇ ਰਿਸਕ ਵੀ ਰਹਿੰਦਾ?
ਰਹਿੰਦਾ ਅੱਗੇ ਪਰ ਐਕਸੀਡੈਂਟ ਵੀ ਹੋ ਗਿਆ ਚੌਂਕੀ ਤੇ ਲਾਗੇ।
ਅੱਛਾ, ਹੋਇਆ ਵੀ ਆ ਇੱਕ ਵਾਰੀ ਐਕਸੀਡੈਂਟ?
ਹਾਂ ਹਾਂ ਜੀ, ਐਂ ਕਾ ਸਿਆਲ ਦੇ ਚ ਆਏ।
ਅੱਛਾ, ਤੇ ਫਿਰ ਆਪਣੀ ਮੰਜ਼ਿਲ ਜਿਹੜੀ ਆ ਉੱਦਾਂ ਹੀ ਚੱਲਦੀ ਆ?
ਹਾਂ। ਉੱਥੇ ਚੱਲੇ ਦਾ ਜੀ।
ਤੇ ਉਮਰ ਕਿੰਨੀ ਕੁ ਹੋ ਗਈ ਹੈ?
ਉਮਰ ਤੇ ਇੱਥੇ ਸੱਤਰ ਅੱਸੀ ਸੱਤਰ ਦੇ ਲਾਗੇ ਹੋ ਗਈ।
ਸੱਤਰ ਦੇ ਲਾਗੇ।
ਸੱਠ ਸੱਠ ਸੱਤਰ।
ਇਹ ਜਿੰਨਾ ਵੀ ਪੈਂਡਾ ਤੁਸੀਂ ਕੱਢਦੇ ਹੋ, ਕੋਈ ਸ਼ਾਰਟਕਟ ਲਿੰਕ ਰਸਤਾ ਹੈ ਨਹੀਂ, ਹਾਈਵੇ ਹੀ ਆਉਣਾ ਪੈਂਦਾ?
ਹਾਂ, ਇੱਥੋਂ ਨਹੀਂ ਜਾਣਾ ਜੇ ਨਾ ਵੇ ਤਾਂ ਤਾਂ ਵੇਖ ਕੇ ਹਾਨੀ ਨਿਕਲ ਜਾਈਦਾ, ਕਈ ਸਿੱਧੇ ਆਉਣ ਵੀ ਕਿ ਐਂ ਵੀ ਇਹ ਫਿਰ ਪਰਲੇ ਪਾਸੇ ਲੰਘ ਜਾਈਦਾ।
ਤੇ ਹੋਰ ਵੀ ਤੁਹਾਡੇ ਪਿੰਡਾਂ ਦੇ ਆਉਂਦੇ ਆ ਕਿ ਤੁਸੀਂ ਇਕੱਲੇ ਆਉਂਦੇ ਹੋ?
ਨਹੀਂ ਆਉਂਦਾ ਇੱਕ ਬੰਦਾ, ਉਹ ਹਟ ਗਿਆ, ਉਹਨੂੰ ਮਾਲ ਨਹੀਂ ਮਿਲਦਾ।
ਅੱਛਾ, ਮਾਲ ਨਹੀਂ ਮਿਲਦਾ।
ਮਾਲ ਇਹ ਪੈਸਾ ਦੇਣੇ ਪੈਂਦੇ ਧੰਦਾ ਵੀ ਰੱਖੀਏ।
ਅੱਛਾ, ਪਹਿਲਾਂ ਪੈਸੇ ਦੇਣੇ ਪੈਂਦੇ ਆ ਬਣਿਆ ਬਣਾਇਆ ਲੈਣ ਵਾਸਤੇ?
ਹਾਂ ਹਾਂ।
ਤੁਸੀਂ ਸਿਰਫ ਕਹਿਣ ਦਾ ਭਾਵ ਹੈ ਕਿ ਤੁਸੀਂ ਇੱਥੋਂ ਲੈ ਕੇ ਉੱਥੇ ਛੱਡਦੇ ਹੋ, ਤੁਸੀਂ ਟ੍ਰੇਡਿੰਗ ਕਰਦੇ ਹੋ?
ਹਾਂ। ਹਾਂ।
ਹੈਂ?
ਹਾਂਜੀ।
ਤੁਸੀਂ ਉੱਥੋਂ ਮਾਲ ਲੈਂਦੇ ਹੋ ਬਣਿਆ ਬਣਾਇਆ, ਅੱਗੇ ਦਿੰਦੇ ਹੋ।
ਹਾਂ ਹਾਂ।
ਤੇ ਇਹ ਮੰਡੀ ਕਿਹੜੀ ਹੈ ਜਿੱਥੇ ਜਾਂਦੇ ਹੋ?
ਵੱਲਾ।
ਬੱਲੇ, ਅੰਮ੍ਰਿਤਸਰ ਵਾਲੀ?
ਹਾਂ ਬਸ।
ਬੱਲੇ ਦੀ ਮੰਡੀ 'ਚ।
ਹਾਂ।
ਤੇ ਇਹ ਤੁਹਾਨੂੰ ਕੱਲੀ ਕੱਲੀ ਵੇਚਣੇ ਪੈਣੀ ਹੈ ਜਾਂ ਇਕੱਠੀਆਂ ਵਿਕ ਜਾਣੀਆਂ?
ਨਹੀਂ, ਇਕੱਠੀਆਂ ਦੇ ਜਾਣੀ।
ਇਕੱਠੀ ਵਿਕ ਜਾਣੀ।
ਹਾਂ।
ਸਿਰਫ ਤੁਹਾਡੀ ਪਹੁੰਚ ਹੀ ਆ ਵੀ ਕਿੰਨੀ ਪਹੁੰਚ ਤੁਹਾਨੂੰ ਕਦੋਂ ਮਿਲ ਜਾਂਦੀ ਹੈ, ਜਾਂਦੇ ਉੱਥੇ ਪਹੁੰਚਾਉਣੀ ਹੈ ਤੁਸੀਂ।
ਪਹੁੰਚਾਉਣੀ ਪੈ ਜਾਣੀ।
ਤੇ ਸਿਹਤ ਕਿੱਦਾਂ, ਕੋਈ ਬੀਪੀ ਸ਼ੂਗਰ ਵਗੈਰਾ?
ਉਹ ਤੇ ਹੈਗਾ ਵਾ ਮਾੜਾ ਮੋਟਾ ਸਾਰਾ ਕੁਛ।
ਸਾਰਾ ਕੁਝ ਹੈਗਾ?
ਹਾਂ।
ਜਿੱਦਣ ਬੁਖਾਰ ਬਖੂਰ ਚੜ ਜਾਂਦੇ ਆ?
ਫਿਰ ਦਵਾਈ ਦਵਾਈ ਖਾ ਕੇ ਤੁਰ ਪਈਦਾ ਜੇ ਨਹੀਂ ਕਹੇ ਨਹੀਂ।
ਫਿਰ ਦਿਹਾੜੀ ਟੁੱਟ ਜਾਂਦੀ।
ਹਾਂ।
ਠੀਕ ਹੈ, ਧੰਨਵਾਦ।